ਸਰ ਆਪਣਾ ਨਾਮ ਦੱਸ ਕੇ ਜਿਹੜਾ ਰੋਜ਼ ਨਸੀਬਤਾ ਯਾਰੀ ਮੇਰਾ ਨਾਮ ਕਵਲਜੀਤ ਸਿੰਘ ਸੋਹੋਤਾ ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ ਅੱਜ ਦਾ ਮਾਰਚ 12.5% ਪੋਟੇ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵਕ ਵਕ ਵਿਧਾਨ ਸਭਾ ਚ ਅਸੀਂ ਮੰਗ ਪੱਤਰਾਂ ਰਾਹੀਂ ਚਕਾਉਣ ਦੀ ਕੋਸ਼ਿਸ਼ ਚ ਲੱਗੇ ਆ ਅੱਜ ਤਕਰੀਬਨ 30 ਵਿਧਾਨ ਸਭਾ ਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੇ ਆ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਜੇ ਕੰਬ ਕਰਨ ਦੀ ਈਂਦ ਤੇ ਸੁੱਤੇ ਪਏ ਆ ਉਹਨਾਂ ਨੂੰ ਗਰੀਬ ਲੋਕਾਂ ਦੇ ਕੋਈ ਵੀ ਸਮੱਸਿਆ ਦੇ ਹੱਲ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਆ ਨਹੀਂ ਕਰ ਰਹੇ ਸਮਝੇ ਤੇ ਇੱਕ ਕੋਰਟ ਦੇ ਆਰਡਰ ਤੋਂ ਬਾਅਦ ਵੀ ਨਹੀਂ ਸੁਣਵਾਈ ਕੀਤੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਚਾਹੁੰਦੀ ਨਹੀਂ ਆ ਵੀ 65 ਲੱਖ ਲੱਖ ਦੀ ਆਬਾਦੀ ਵਾਲੇ ਲੋਕਾਂ ਨੂੰ ਪੜੇ ਲਿਖੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਸਕਣ ਸਰਕਾਰੀ ਨੌਕਰੀਆਂ ਮਿਲਣ ਦੇ ਨਾਲ ਪਰਿਵਾਰਾਂ ਚੋਂ ਗਰੀਬੀ ਬੇਰੋਜ਼ਗਾਰੀ ਅਨਪੜਤਾ ਖਤਮ ਹੁੰਦੀ ਆ ਇਹ ਸਰਕਾਰਾਂ ਚਾਹੁੰਦੀਆਂ ਨਹੀਂ ਆ ਕਿ ਇਹ ਤਿੰਨੇ ਚੀਜ਼ਾਂ ਦਾ ਹੱਲ ਹੋ ਸਕੇ ਜੇ ਹੱਲ ਹੋ ਗਿਆ ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਤੇ ਇਹਨਾਂ ਕੋ ਰਾਜ ਗੁੱਸੇਣਾ ਕਿਹੜਾ ਰੋਜ਼ ਪ੍ਰਦਰਸ਼ਨ ਹੈ ਕਿਦੋਂ ਤੱਕ ਚੱਲੇਗਾ ਇਹ ਰੋਜ਼ ਪ੍ਰਦਰਸ਼ਨ ਹਦੋਂ ਤੱਕ ਚੱਲੇਗਾ ਜਿੰਨਾ ਤੱਕ 12.5% ਕੋਟੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਬੈਸਟੈਪ ਕੀ ਹੈ ਜੀ ਅਗਲਾ 10 ਤਰੀਕ ਨੂੰ ਫਿਰ ਅਸੀਂ ਪੰਜ ਵਿਧਾਨ ਸਭਾ ਦਾ ਮੰਗ ਪੱਤਰ ਦਵਾਂਗੇ ਕਰਦੇ ਆ ਕਰਦੇ 117 ਵਿਧਾਨ ਸਭਾ ਦਾ ਮੰਗ ਪੱਤਰ ਦੇ ਕੇ ਜੇਕਰ ਸਰਕਾਰ ਫਿਰ ਵੀ ਨਾ ਸਾਡੇ ਕੋਟੇ ਨੂੰ ਲਾਗੂ ਕੀਤਾ ਫਿਰ ਅਸੀਂ ਜ਼ਿਲ੍ਹਾ ਵਾਈ ਦਵਾਂਗੇ ਜੇ ਜ਼ਿਲ੍ਹੇ ਤੇ ਵੀ ਨਾ ਜਾ ਕੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਰੋ ਕੀਤਾ ਜਾਵੇ ਇਸ ਸਮੇਂ ਦੇ ਇੰਨੇ ਦਿਨ ਹੋ ਗਏ ਦੋ ਹੀ ਦਾ ਨਾ ਮਸਲਾ ਹੁੰਦਾ ਸਰਕਾਰ ਚਾਹੁੰਦੀ ਨਹੀਂ ਹੈ ਜੀ 65 ਲੱਖ ਦੀ ਆਬਾਦੀ ਵਾਲਿਆਂ ਦੀਆਂ ਗੱਲ ਨੂੰ ਅਨਗੋਲਿਆ ਕਰ ਰਹੀ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਲੋਕ ਕੌਣ ਨੇ ਜਿਨ੍ਹਾਂ ਨੇ ਤੁਹਾਨੂੰ ਘੰਡਾਰਿਆਂ ਤੇ ਚੁੱਕ ਕੇ ਤੁਹਾਡੇ ਲਈ ਪ੍ਰਚਾਰ ਕੀਤਾ ਔਰ ਤੁਹਾਨੂੰ 92 ਸੀਟਾਂ ਦਿੱਤੀਆਂ ਪਰ ਤੁਸੀਂ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦਿੱਤੀਆਂ ਉਹਨਾਂ ਨੂੰ ਅਨਗੋਲਿਆ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪਰ ਇਹ ਹੁਣ ਜਾਗਰਤ ਹੋ ਚੁੱਕੇ ਆ ਇਹਦਾ ਜਵਾਬ 227 ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੇ ਮਾਧਿਅਮ ਰਹੀਂ ਦਿੱਤਾ ਜਾਏਗਾ ਜੀ ਫਰਮਾਨ ਪੱਤਰ ਦਿੱਤਾ ਗਿਆ ਦੋਸਤੋ ਜੀ ਅੱਜ ਬਹੁਜਨ ਸਮਾਜ ਪਾਰਟੀ ਅੰਬੇਦਕਰ ਵੱਲੋਂ ਸਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਅਡਰੈਸ ਕੀਤਾ ਹੋਇਆ ਜਿਸ ਵਿਸ਼ੇ ਵਜੋਂ 12% ਦੀ ਰੱਖਵਾ ਕਰਨ ਜੋ ਕਿ ਸੁਪਰੀਮ ਕੋਰਟ ਦੇ ਆਰਡਰਸ ਮੁਤਾਬਕ ਇਹਨਾਂ ਨੇ ਸਾਨੂੰ ਇੱਕ ਮੈਮੋਰੰਡਮ ਦਿੱਤਾ ਇਹਨੂੰ ਸੀਮਾਨਯੋਗ ਸੀਐਮ ਸਾਹਿਬ ਦੇ ਦਫ਼ਤਰ ਵਿਖੇ ਜਿਹੜਾ ਅੱਜ ਭੇਜ ਰਿਹਾ ਹੈ